ਤੇ ਹੁਣ ਆਹ ਚਾਰ ਸਾਢੇ ਚਾਰ ਮਹੀਨਿਆਂ ਤੋਂ ਇੱਥੇ ਝੁੱਗੀ ਦੇ ਵਿੱਚ ਪਿਆ, ਕੁੱਲੀ ਦੇ ਵਿੱਚ ਪਿਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ। ਸਾਡੀ ਮਾਂ ਦੀ ਮੌਤ ਹੋ ਚੁੱਕੀ ਆ, ਵੀ ਇਹਦੇ ਨਾਲ ਹੁਣ ਸਾਡਾ ਕੋਈ ਸੰਬੰਧ ਨਹੀਂ।
ਕੀਬੋਰਡ
ਤਕਰੀਬਨ ਬਹੁਤ ਸਿੰਗਰ ਐਸੇ ਆ ਜਿਹੜੇ ਕਲਾਕਾਰ ਆ ਜਿਨ੍ਹਾਂ ਨੂੰ ਇਹਨਾਂ ਨੇ ਸਿਖਾ ਕੇ ਅੱਜ ਉਹ ਸਟਾਰ ਬਣੇ ਹੋਏ ਆ।
ਤਿਆਰ ਕੀਤਾ।
ਸਦੀਕ ਸਾਹਿਬ ਜੀ, ਰਮਾ ਸਾਹਿਬ, ਕੁਲਦੀਪ ਮਾਣਕ ਜੀ, ਤਕਰੀਬਨ ਜਿੰਨੇ ਵੀ ਪੁਰਾਣੇ ਸਿੰਗਰ ਹੁੰਦੇ ਸੀ ਜਦੋਂ ਉਹਨਾਂ ਦੇ ਨਾਲ ਇਹ ਕੀਬੋਰਡ ਪਲੇ ਕਰਦੇ ਸੀ।
ਉਹਨਾਂ ਦੇ ਨਾਲ ਹੋਰ ਕੋਈ ਭੈਣ, ਕੋਈ ਭਰਾ, ਕੋਈ ਭਤੀਜਾ, ਕੋਈ ਭਾਣਜਾ, ਹੋਰ ਕੋਈ ਵੀ ਹੈ ਨਹੀਂ ਜਿਹੜਾ ਰਕੇਸ਼ ਕੁਮਾਰ ਸ਼ਰਮਾ ਜੀ ਨੂੰ ਆਪਣਾ ਕਹਿਣ ਵਾਲਾ ਆ ਕੇ, ਜਿਨ੍ਹਾਂ ਦਾ ਇੰਤਜ਼ਾਰ ਲੋਕ ਕਰਦੇ ਸੀ, ਅੱਜ ਉਹ ਬੈਠੇ ਆਪਣੀ ਮੌਤ ਦਾ ਇੰਤਜ਼ਾਰ ਕਰ ਰਹੇ।
ਆਹ ਬਾਂਹ ਤੁਹਾਡੀ ਹੈ ਨਾ, ਹਾਂ, ਤੇ ਆਹ ਲੱਤ ਹੈ। ਹੁਣ ਤੈਨੂੰ ਵੇਲਾ ਵੀ ਤੜਕੇ ਸੁਬਾਹ ਨਵਾ ਦੇਈਦਾ ਹੈ, ਲੈਟਰਿਨ ਬਾਥਰੂਮ ਓਕੇ ਕਰਾ ਦਈਦਾ ਤੇਰਾ, ਖਾਣਾ ਬਾਣਾ ਓਕੇ ਹੋ ਜਾਂਦਾ ਨਾ ਟਾਈਮ ਨਾਲ ਹੈ?
ਬਿਲਕੁਲ ਬਿਲਕੁਲ।
ਬਿਲਕੁਲ ਠੀਕ ਹੈ। ਤਕਲੀਫ ਤਾਂ ਨਹੀਂ ਕੋਈ? ਆਹੀ ਤਕਲੀਫ ਹੈ। ਤੇ ਤੈਨੂੰ ਪਤਾ ਵੀ ਆਪਣੇ ਇੱਥੇ
ਹਾਂਜੀ
ਦੋ ਬੱਚੇ ਆ ਤੇ ਨਾਲ ਫਿਰ ਅਸੀਂ ਹਨਾ ਤੇਰੀ ਸੇਵਾ 'ਚ ਲੱਗੇ ਰਹਿੰਦੇ ਆ।
ਹਾਂਜੀ ਹਾਂਜੀ
ਤੇ ਮੇਰਾ ਮਾੜਾ ਜਿਹਾ ਡਿਊਟੀ ਦਾ ਤੈਨੂੰ ਪਤਾ ਵੀ ਹਨਾ, ਕਿਤੇ ਕਿਤੇ ਜਾਣਾ ਪੈਂਦਾ ਕਿਤੇ ਆਉਣਾ।
ਹਾਂਜੀ
ਜੇ ਮੈਂ ਇੱਥੋਂ ਜਾ ਕੇ ਸ਼ਹਿਰ ਵਿੱਚ ਰੋਟੀ ਪਾਣੀ ਲਿਆਉਂਗਾ ਹਨਾ, ਫੇਰ ਹੀ ਇੱਥੇ ਬਣੂਗਾ ਹਨਾ।
ਹਾਂਜੀ ਹਾਂਜੀ
ਤੇ ਮਨੁੱਖਤਾ ਦੀ ਸੇਵਾ ਵਾਲੇ ਬਹੁਤ ਸਤਿਕਾਰ ਕਰਦੇ ਆ ਸਾਰਿਆਂ ਦਾ, ਠੀਕ ਹੈ।
ਹਾਂਜੀ ਠੀਕ ਹੈ।
ਤੇ ਹੁਣ ਉਹਨਾਂ ਨੇ ਤੁਹਾਡੀ ਸੇਵਾ ਕਰਨੀ ਹੈ, ਠੀਕ ਹੈ। ਤੇ ਅਸੀਂ ਵੀ ਤੁਹਾਡਾ ਪਤਾ ਲੈਣ ਆਇਆ ਕਰਾਂਗੇ, ਠੀਕ ਹੈ ਜੀ। ਤੇ ਉਹਨਾਂ ਨੂੰ ਫਿਰ ਉਹ ਕਹਿ ਦਿਓ waheguru ਜੀ, ਉੱਚੀ ਦੇ ਕਹੋ waheguru ਜੀ, ਹੱਸ ਦਿਓ ਮਾੜਾ ਜਿਹਾ, ਠੀਕ ਹੈ।
waheguru ਜੀ, waheguru ਜੀ।
ਖੁਸ਼ ਹੈ?
ਖੁਸ਼ ਹੈ।
ਇੱਥੇ ਵੀ ਖੁਸ਼ ਸੀ?
ਹਾਂਜੀ।
ਸ਼ਰਮਾ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ ਸ਼ਰਮਾ ਜੀ? ਹਾਂ ਫਿਰ ਝੁੱਗੀ ਜੀ ਤੁਸੀਂ ਬਣਾ ਕੇ ਦਿੱਤੀ ਜੀ ਇਹਨਾਂ ਨੂੰ?
ਹਾਂਜੀ, ਉਹ ਮੈਂ ਤਾਂ ਉਹ ਤਿਆਰ ਕਰਤੀ ਹੈ ਜੀ, ਤਿਆਰ ਕਰਤੀ।
ਅੱਛਾ ਜੀ,
ਆਹ ਤਾਂ ਸਰਕਾਰੀ ਕੁਆਟਰ ਹੈ ਜੀ,
ਅੱਛਾ ਜੀ।
ਆਹ ਤਾਂ ਹੁਣ ਹਾਂਜੀ, ਮੈਂ ਇੱਥੇ ਨੌਕਰੀ ਕਰਦਾ ਜੀ।
ਤੁਸੀਂ ਇੱਥੇ ਰਹਿੰਦੇ ਹੋ? ਤੁਸੀਂ ਕੀ ਕਰਦੇ ਹੋ? ਕੀ ਬੇਲਦਾਰ ਦੇ?
ਹਾਂਜੀ, ਨਰਮੇ ਜੀ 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 ਜੀ।
ਅੱਛਾ, ਨਹਿਰੀ ਨਹਿਰੀ ਮਹਿਕਮੇ ਚੋਂ? ਇਹ ਤੁਹਾਡੇ ਕੋਲੇ ਸੰਗੀਤ ਦੇ ਬਾਬਤ ਨੇ? ਤੁਸੀਂ ਤੁਸੀਂ ਵੀ ਸੰਗੀਤ ਦੇ?
ਸੰਗੀਤ ਦੀ ਬਾਬਤ ਹੈ ਜੀ, ਮੈਂ ਕਰਦਾ ਜੀ, ਸੰਗੀਤ ਦਾ ਕਰਦਾ ਜੀ, ਮੈਂ ਵੀ ਕਰਦਾ, ਮੈਨੂੰ ਵੀ ਮਾੜਾ ਮਾੜਾ ਸ਼ੌਕ ਹੈ ਜੀ।
ਠੀਕ ਹੈ, ਠੀਕ। ਕੀ ਕਰਦੇ ਤੁਸੀਂ? ਠੀਕ, ਕੀ ਕਰਦੇ, ਗਾਉਂਦੇ ਹੋ?
ਹਾਂਜੀ, ਗਾਉਂਦੇ।
ਠੀਕ ਹੈ। ਇਹ ਤਾਂ
ਹਾਂਜੀ, ਆਹ ਵੀ ਮੁੰਡੇ ਜਿਹੜੇ ਵਾ ਮਜੀਸ਼ੀਅਨ ਹੀ ਹੈ ਜੀ ਸਾਰੇ।
ਸਾਰੇ ਮਿਊਜ਼ੀਸ਼ੀਅਨ ਆ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂ, ਮਜੀਸ਼ੀਅਨ ਸਾਰੇ। ਹਾਂਜੀ ਹਾਂਜੀ, ਇਹ ਵੀ ਵਿਚਾਰੇ ਪਤਾ ਪਤਾ ਲੈਣ ਆਉਂਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ, ਨਿੱਕੇ ਮਿਊਜ਼ਿਕ ਪਰਿਵਾਰ ਹੀ ਹੈ ਸਾਰਾ, ਹਨਾ?
ਹਾਂਜੀ
ਜੀ ਜੀ ਜੀ, ਧਰਮਕੋਟ ਜੀ ਸਾਰਾ।
ਹਾਂਜੀ, ਜੀ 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 ਹਾਂ।
ਸ਼ਰਮਾ ਜੀ ਸਤਿ ਸ਼੍ਰੀ ਅਕਾਲ। ਸ਼ਰਮਾ ਜੀ ਕੀ ਹਾਲ ਨੇ? ਅਸੀਂ ਲੈਣ ਆਏ ਸੀ ਤੁਹਾਨੂੰ, ਚੱਲੀਏ?
ਆਪਾਂ ਮਾੜਾ ਜਿਹਾ ਬਾਹਰ ਆਓ, ਆਪਾਂ ਕਰੀਏ ਗੱਲਬਾਤ।
ਨਹੀਂ, ਇਸ ਤਰ੍ਹਾਂ ਆ ਲਓ, ਇਸ ਤਰ੍ਹਾਂ ਨਹੀਂ ਆ ਹੋਣਾ ਜੀ।
ਆਹ ਚੱਕ ਲਓ ਪਰੇ ਹਨਾ, ਆਹ ਪਰਾਲੀ ਜੀ ਪਰੇ ਕਰਦੇ ਚੱਕ।
ਕਰ ਦਿੰਦੇ, ਇਹ ਬੰਨੀ ਹੈ ਜੀ, ਬੰਨੀ ਇੱਕ ਕਰ ਦੋ।
ਹਾਂਜੀ, ਇੱਕ ਮਿੰਟ ਕਰ ਦੇਣੇ, ਖੋਲ ਦੇਣੇ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਹੋ ਪਰਾਲੀ ਪਰੇ ਕਰ ਕਰਕੇ ਕਿੱਦਾਂ ਇਹ ਝੁੱਗੀ ਦੇ ਵਿੱਚੋਂ ਇੱਕ ਅਪਾਹਜ, ਇੱਕ ਵਕਤ ਦਾ ਮਾਰਿਆ ਹੋਇਆ ਵੀਰ, ਜਿਹਨਾਂ ਦਾ ਪੂਰਾ ਨਾਮ ਪੂਰਾ ਨਾਮ ਕੀ ਹੈ ਜੀ ਸ਼ਰਮਾ ਜੀ?
ਪਰਲੀ ਸਾਈਡ ਜਾ। ਰਮੇਸ਼ ਸ਼ਰਮਾ ਜੀ, ਰਮੇਸ਼ ਸ਼ਰਮਾ ਜੀ।
ਰਮੇਸ਼ ਸ਼ਰਮਾ ਜੀ ਸੰਗੀਤਕ ਸੰਗੀਤਕਾਰ ਨੇ, ਸੰਗੀਤ ਨਾਲ ਜੁੜੇ ਹੋਏ ਨੇ।
ਹਾਂਜੀ
ਤੇ ਇੱਥੇ ਵੀ ਜਿਸ ਨਹਿਰ ਦੇ ਪੁਲ ਤੇ ਇਹ ਪਏ ਨੇ ਧਰਮਕੋਟ, ਇੱਥੇ ਸੰਗੀਤ ਦੀ ਵਜ੍ਹਾ ਨਾਲ ਹੀ ਆਏ ਸੀ। ਇਹ ਟੋਨੀ ਗਿੱਲ ਜੀ ਨੇ, ਸੰਗੀਤਕਾਰ ਨੇ। ਇਹ ਵੀਰ ਸਾਰੇ ਪਿੱਛੇ ਜਿਹੜੇ ਖੜੇ ਨੇ ਮਿਊਜ਼ੀਸ਼ੀਅਨ ਨੇ ਸਾਰੇ, ਇਹ ਵੀ ਸੰਗੀਤ ਨਾਲ ਜੁੜੇ ਹੋਏ ਨੇ ਵੀਰ। ਇਹਨਾਂ ਦਾ ਆਪਸ ਵਿੱਚ ਮੇਲ ਜੋਲ ਹੁੰਦਾ ਰਹਿੰਦਾ ਸੀ ਇੱਕ ਦੂਸਰੇ ਦੇ ਨਾਲ, ਸੰਗੀਤ ਦੀ ਵਜ੍ਹਾ ਨਾਲ ਇਕੱਠੇ ਰਿਆਜ਼ ਕਰਦੇ ਸੀ, ਇਕੱਠੇ ਗਾਉਂਦੇ ਸੀ। ਕਿਸੇ ਨੇ ਕੋਈ ਗੀਤ ਤਿਆਰ ਕੀਤਾ, ਕਿਸੇ ਨੂੰ ਕੋਈ ਅੰਤਰਾ ਤਿਆਰ ਕੀਤਾ, ਇੱਕ ਦੂਜੇ ਨਾਲ ਸਾਂਝਾ ਕਰ ਲੈਂਦੇ ਸੀ। ਤੇ ਰਕੇਸ਼ ਕੁਮਾਰ ਸ਼ਰਮਾ ਜੀ ਵੀ ਇੱਥੇ ਇਸੇ ਆਪਦੀ ਪਿਆਸ ਨੂੰ, ਇਸੇ ਆਪਣੀ ਭੁੱਖ ਨੂੰ ਤ੍ਰਿਪਤ ਕਰਨ ਆਏ ਸੀ। ਟੋਨੀ ਗਿੱਲ ਜੀ ਦੇ ਕੋਲੇ ਬੈਠ ਕੇ ਵਧੀਆ ਸੰਗੀਤਕ ਗੱਲਾਂ ਹੋਈਆਂ ਰਾਤ ਨੂੰ। ਸਵੇਰ ਨੂੰ ਪੰਜ ਵਜੇ ਨੂੰ ਜਾਣਾ ਸੀ ਇਹਨਾਂ ਨੇ ਜੀ, ਛੇ ਵਾਲੀ ਬੱਸ ਤੇ ਚੜ੍ਹਨਾ ਸੀ ਤੇ ਸਵੇਰੇ ਪੰਜ ਵਜੇ ਤੜਕਿਓ ਪੰਜ ਚਾਲੀ ਤੇ ਇਹਨਾਂ ਨੂੰ ਅਧਰੰਗ ਦਾ ਅਟੈਕ ਆ ਜਾਂਦਾ।
ਹਾਂਜੀ ਹਾਂ, ਛੇ ਵਾਲੀ ਪਾਸੇ ਪੰਜ ਚਾਲੀ, ਪੰਜ ਚਾਲੀ।
ਅਧਰੰਗ ਦਾ ਅਟੈਕ ਐਸਾ ਆਇਆ ਤੇ ਹੁਣ ਚਾਰ ਸਾਢੇ ਚਾਰ ਮਹੀਨਿਆਂ ਤੋਂ ਇੱਥੇ ਝੁੱਗੀ ਦੇ ਵਿੱਚ ਪਿਆ, ਕੁੱਲੀ ਦੇ ਵਿੱਚ ਪਿਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ।
ਇਹ ਪਰਸੋਂ ਬਣਾਈ ਹੈ ਜੀ।
ਅੱਛਾ ਜੀ, ਉਦੋਂ ਪਹਿਲਾਂ ਉਦੋਂ ਪਹਿਲਾਂ ਉਦੋਂ ਤੁਹਾਡੇ ਕੋਲੇ ਸੀ।
ਐਸਾ ਕਰਕੇ ਪਹਿਲਾਂ ਉੱਥੇ ਅੰਦਰ ਹੀ ਹੁੰਦੇ ਸੀਗੇ ਜੀ, ਉੱਥੇ ਹੁੰਦੇ ਸੀ।
ਟੋਨੀ ਗਿੱਲ ਜੀ ਦੀ ਇਹ ਛੋਟੀ ਜੀ ਆਪਣੀ ਇੱਕ ਰਿਹਾਇਸ਼ ਆ, ਇਹ ਸਰਕਾਰੀ ਰਿਹਾਇਸ਼ ਆ ਜਿੱਥੇ ਇਹ ਨਹਿਰੀ ਮਹਿਕਮੇ 'ਚ ਕੰਮ ਕਰਦੇ ਨੇ, ਬੇਲਦਾਰ ਨੇ।
ਸਰਕਾਰੀ ਹੈ ਜੀ।
ਤੇ ਇਹਨਾਂ ਨੇ ਇਹਨਾਂ ਦੇ ਪਰਿਵਾਰ ਨਾਲ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਅੱਗੇ ਨਹੀਂ ਆਇਆ। ਚਮਿੰਡਾ ਦੇ ਵੀ ਰਹਿੰਦੇ ਸੀ ਇਹ ਪਹਿਲਾਂ, ਨਗਰੋਟਾ, ਉੱਥੋਂ ਆਏ ਸੀ ਇਹ ਇਹਨਾਂ ਦੇ ਕੋਲੇ ਸੰਗੀਤ ਦੀ ਵਜ੍ਹਾ ਨਾਲ ਹੀ, ਤੇ ਵਾਪਸ ਜਾਣਾ ਸੀ, ਅਧਰੰਗ ਹੋ ਗਿਆ, ਉੱਥੇ ਜਾਣ ਜੋਗੇ ਨਹੀਂ ਰਹੇ। ਜਦੋਂ ਟੋਨੀ ਗਿੱਲ ਜੀ ਨੇ ਪਤਾ ਕੀਤਾ ਉੱਥੇ, ਉਹਨਾਂ ਨੇ ਮਨਾ ਕਰਤਾ ਵੀ ਸਾਡਾ ਕੋਈ ਲਿੰਕ ਨਹੀਂ, ਵੀ ਸਾਡਾ ਇਹ ਸਟੈਪ ਫਾਦਰ ਸੀਗਾ, ਸਾਡੀ ਮਾਂ ਦੀ ਮੌਤ ਹੋ ਚੁੱਕੀ ਆ, ਵੀ ਇਹਦੇ ਨਾਲ ਹੁਣ ਸਾਡਾ ਕੋਈ ਸੰਬੰਧ ਨਹੀਂ। ਬਾਕੀ ਇਹਦਾ ਇੱਕ ਭਰਾ ਵਾ, ਕਹਿੰਦੇ ਇੱਥੇ ਧਰਮਕੋਟ 'ਚ ਹੀ ਰਹਿੰਦਾ, ਉਹ ਵੀ ਅੱਖਾਂ ਤੋਂ ਅੰਨਾ ਹੋ ਚੁੱਕਿਆ, ਮੰਦਿਰ 'ਚ ਰਹਿੰਦਾ, ਉਹ ਵੀ ਹਾਲਤ ਬਹੁਤ ਬੁਰੀ ਆ ਉਹਦੀ ਵਿਚਾਰੇ ਦੀ। ਤੇ ਬਾਕੀ ਹੋਰ ਕੋਈ ਰਿਸ਼ਤੇਦਾਰ ਨਹੀਂ ਇਹਨਾਂ ਦਾ, ਧਰਮਕੋਟ ਦੇ ਵਸਿੰਦੇ ਆ ਇਹ, ਇੱਥੋਂ ਦੇ ਰਹਿਣ ਵਾਲੇ ਸੀ, ਮਾਂ ਪਿਓ ਦੀ ਮੌਤ ਹੋ ਚੁੱਕੀ ਆ। ਹੋਰ ਕੋਈ ਭੈਣ, ਕੋਈ ਭਰਾ, ਕੋਈ ਭਤੀਜਾ, ਕੋਈ ਭਾਣਜਾ, ਹੋਰ ਕੋਈ ਵੀ ਹੈ ਨਹੀਂ ਜਿਹੜਾ ਰਕੇਸ਼ ਕੁਮਾਰ ਸ਼ਰਮਾ ਜੀ ਨੂੰ ਆਪਣਾ ਕਹਿਣ ਵਾਲਾ ਆ ਕੇ ਇਹ ਕਹੇ ਵੀ ਸ਼ਰਮਾ ਜੀ ਮੈਂ ਤੁਹਾਨੂੰ ਲੈਣ ਆਇਆ। ਅੱਜ ਭਾਗਾਂ ਵਾਲੇ ਅਸੀਂ ਵੀ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾ ਕੇ ਇੱਥੇ ਭੇਜਿਆ, ਅਸੀਂ ਰਕੇਸ਼ ਸ਼ਰਮਾ ਜੀ ਨੂੰ ਲੈਣ ਲਈ ਆਏ ਆ।
ਕਿਆ ਬਾਤ, waheguru.
ਮੌਸਮ ਦੇਖੋ ਠੰਡ ਦਾ ਵਾ, ਹੁਣ ਠੰਡ ਧੁੰਦ ਕਿੰਨੀ ਵੱਧ ਜਾਣੀ ਆਉਣ ਵਾਲੇ ਹੋਰ ਇੱਕ ਦੋ ਮਹੀਨਿਆਂ ਤੱਕ। ਟੋਨੀ ਗਿੱਲ ਜੀ ਨੇ ਫੇਰ ਵੀ ਆਪਣੇ ਵੱਲੋਂ ਜਿੰਨਾ ਇਹ ਵੀਰ ਸਾਰੇ ਰਲ ਕੇ, ਇਹ ਮਿਊਜ਼ੀਸ਼ੀਅਨ ਨੇ ਵੀਰ, ਮਿਊਜ਼ਿਕ ਕੋਈ ਗਿਟਾਰ ਵਜਾਉਂਦਾ, ਕੋਈ ਤਬਲਾ ਵਜਾਉਂਦਾ, ਇਹਨਾਂ ਨੇ ਰਲ ਕੇ ਆ ਇੱਕ ਝੁੱਗੀ ਇੱਕ ਕੁੱਲੀ ਹੋਰ ਬਣਾ ਕੇ ਤਿਆਰ ਕਰਤੀ ਸੀ ਸਿਆਲਾਂ ਦੇ ਵਾਸਤੇ, ਸ਼ਰਮਾ ਜੀ ਵਾਸਤੇ।
ਲਾਈਟ ਦਾ ਪ੍ਰਬੰਧ ਕਰਤਾ।
ਲਾਈਟ ਬਲਬ ਅੰਦਰ ਲਾਤਾ ਸੀ ਤਰਪਾਲਾਂ ਦਾ, ਵਧੀਆ ਵੀ ਕੋਈ ਆਵੇ ਨਾ ਆਵੇ, ਕੋਈ ਹੋਵੇ ਨਾ ਹੋਵੇ, ਮਦਦ ਅਸੀਂ ਤਾਂ ਜੋ ਕਰ ਸਕਦੇ ਹਾਂ ਆਪਣੇ ਵੱਲੋਂ ਕਰੀਏ। ਤੇ ਪਹਿਲਾਂ ਉਹਨਾਂ ਸਮੇਂ ਵਾਸਤੇ ਆ ਤੁਸੀਂ ਦੇਖੋ ਇਸ ਕੁੱਲੀ ਦੇ ਵਿੱਚ, ਕਿਉਂਕਿ ਲੈਟਰਿਨ ਬਾਥਰੂਮ ਵੀ ਵਿੱਚ ਹੀ ਹੋਣਾ, ਉੱਪਰ ਹੀ ਕਰਦੇ ਆ, ਪਤਾ ਨਹੀਂ ਲੱਗਦਾ।
ਹਾਂਜੀ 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 ਹਾਂਜੀ।
ਅਧਰੰਗ ਹੋਏ ਨੂੰ ਕਿੰਨੇ ਮਹੀਨੇ ਹੋ ਗਏ ਜੀ?
ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਹੋ ਗਏ। ਤੇ ਸਾਢੇ ਚਾਰ ਮਹੀਨਿਆਂ ਤੋਂ ਇਹ ਟੋਨੀ ਗਿੱਲ ਜੀ ਨੇ ਜਿਹੜੇ ਡਿਊਟੀ ਨਿਭਾਈ ਜਾਂਦੇ ਨੇ, ਸੇਵਾ ਨਿਭਾਈ ਜਾਂਦੇ ਨੇ, ਕੋਈ ਰਿਸ਼ਤਾ ਇਨਸਾਨ ਹੋਣ ਦਾ ਨਿਭਾਈ ਜਾਂਦੇ ਨੇ,
ਨਹੀਂ, ਕੋਈ ਖੂਨ ਦਾ ਕੋਈ ਰਿਸ਼ਤਾ ਨਹੀਂ ਸੀ, ਵੈਸੇ ਇਨਸਾਨੀਅਤ ਇਨਸਾਨੀਅਤ ਲਈ।
ਇਨਸਾਨੀਅਤ।
ਹਾਂਜੀ,
ਇਨਸਾਨ ਹੋਣ ਦਾ ਫਰਜ਼ ਨਿਭਾਈ ਜਾਂਦੇ ਨੇ। ਤੇ ਇਹ ਬੜੀ ਦੁੱਖ ਦੀ ਗੱਲ ਆ। ਅੱਜ ਇਹੀ ਸ਼ਰਮਾ ਜੀ ਦੇ ਜਦੋਂ ਹੱਡ ਪੈਰ ਚੱਲਦੇ ਸੀ, ਜਦੋਂ
ਲੋਕ ਇਹਦੀ ਇਹਦੀ ਵੇਟ ਕਰਦੇ ਸੀਗੇ,
ਇਹਦਾ ਇੰਤਜ਼ਾਰ ਕਰਦੇ ਸੀ,
ਜੀ ਜੀ,
ਇਹਦਾ ਇੰਤਜ਼ਾਰ ਕਰਦੇ
ਇਹਦਾ ਇੰਤਜ਼ਾਰ ਕਰਦੇ ਸੀ,
ਸੱਚ ਗੱਲ ਹੈ।
ਸੀ।
ਤੇ ਹੁਣ ਇਹਨੂੰ ਕੋਈ ਪਹਿਚਾਣਦਾ ਵੀ ਨਹੀਂ, ਕੋਈ ਪੁੱਛਦਾ ਵੀ ਨਹੀਂ, ਕੋਈ ਦੇਖਦਾ ਵੀ ਨਹੀਂ ਆ ਕੇ ਵੀ ਹੈਗਾ ਜਾਂ ਨਹੀਂ ਹੈਗਾ। ਬਾਈ ਜੀ ਇਹ ਕੀ ਗੀਤਕਾਰ ਸੀ ਜਾਂ ਗੀਤ ਗਾਉਂਦੇ ਸੀ?
ਨਹੀਂ, ਸੰਗੀਤ ਸੀ।
ਇਹ ਮਿਊਜ਼ਿਕ ਡਾਇਰੈਕਟਰ ਸੀ ਜੀ,
ਸੰਗੀਤ ਮਿਊਜ਼ਿਕ ਡਾਇਰੈਕਟਰ ਸੀ।
ਹਾਂਜੀ, ਕੀਬੋਰਡ, ਹਾਰਮੋਨੀਅਮ
ਕੀਬੋਰਡ ਪਲੇ ਕਰਦੇ ਸੀ ਤੇ ਹਾਰਮੋਨੀਅਮ ਤੇ।
ਅੱਛਾ, ਹਾਰਮੋਨੀਅਮ।
ਕੀ ਕੀਬੋਰਡ
ਤਕਰੀਬਨ ਬਹੁਤ ਸਿੰਗਰ ਐਸੇ ਆ ਜਿਹੜੇ ਕਲਾਕਾਰ ਆ ਜਿਨ੍ਹਾਂ ਨੂੰ ਇਹਨਾਂ ਨੇ ਸਿਖਾ ਕੇ ਅੱਜ ਉਹ ਸਟਾਰ ਬਣੇ ਹੋਏ ਆ,
ਤਿਆਰ ਕੀਤਾ।
ਵਾਹ ਜੀ ਵਾਹ। ਕੋਈ ਕਿਸੇ ਦਾ ਨਾਮ ਲਓ।
ਅੱਜ ਵਧੀਆ ਫੇਮਸ। ਜੀ ਜੀ, ਨਾਮ ਆਪਣੇ ਇਹ ਇੱਥੇ ਸਾਡੇ ਹੁੰਦੇ ਸੀ ਉਸਤਾਦ ਜੀ ਗੁਰਸਿੱਖਾ ਸਿੰਘ ਜੀ ਕਾਰੂ ਸਾਹਿਬ,
ਘਰੂ ਸਾਹਿਬ ਹੁੰਦੇ, ਗੁਰਸਿੱਖਾ ਸਿੰਘ ਘਰੂ ਸਾਹਿਬ ਹੁੰਦੇ ਸੀ ਨਾਲ
ਹਾਂਜੀ,
ਜਿਨ੍ਹਾਂ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਸੀ ਵੱਡਾ।
ਅੱਛਾ ਜੀ
ਉਹ ਉਸਤਾਦ ਜੀ ਦੀ ਵੀ ਸਨ ਨੜਿਨਵੇਂ ਚ ਜੀ ਡੈਥ ਹੋ ਗਈ ਸੀ, ਸਾਡੇ ਗੁਰੂ ਜੀ ਸੀ।
ਜੀ। ਮਤਲਬ ਇਹਨਾਂ ਨੇ ਸਿੰਗਰਾਂ ਦੇ ਨਾਲ ਉਹ ਵੀ ਵਜਾਇਆ ਹੋਊ ਫਿਰ ਕੀਬੋਰਡ
ਜੀ ਜੀ, ਉਹ ਤੋਂ ਪੁਰਾਣੇ ਸਿੰਗਰ ਹੁੰਦੇ ਸੀ ਜੀ, ਜਿੱਦਾਂ ਸਦੀਕ ਸਾਹਿਬ ਵਰਗੇ, ਰਮਲਾ ਸਾਹਿਬ ਵਰਗੇ, ਮਾਨਕ ਸਾਹਿਬ।
ਉਹਨਾਂ ਨਾਲ ਵਜਾਇਆ ਹੋਇਆ ਨੇ ਸ਼ਰਮਾ ਜੀ ਨੇ,
ਹਾਂਜੀ, ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਧਰਮਕੋਟੋਂ ਇੱਕ ਮਿਊਜ਼ਿਕ ਟੀਮ ਜਾਂਦੀ ਹੁੰਦੀ ਸੀ, ਉੱਥੇ ਕੰਮ ਕਰਦੀ ਸੀ।
ludhiana.
ਸਦੀਕ ਸਾਹਿਬ ਜੀ, ਰਮਲਾ ਸਾਹਿਬ, ਕੁਲਦੀਪ ਮਾਨਕ ਜੀ, ਤਕਰੀਬਨ ਜਿੰਨੇ ਵੀ ਪੁਰਾਣੇ ਸਿੰਗਰ ਹੁੰਦੇ ਸੀ ਜਦੋਂ, ਉਹਨਾਂ ਦੇ ਨਾਲ ਇਹ ਕੀਬੋਰਡ ਪਲੇ ਕਰਦੇ ਸੀ।
ਉਹਨਾਂ ਦੇ ਨਾਲ।
ਇਹਨਾਂ ਕੋਲੇ ਆਰ ਐਕਸ ਫਾਈਵ ਜਿਹੜਾ ਕੈਸ਼ੀਓ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ, ਉਹਨਾਂ ਸਮਿਆਂ 'ਚ ਆਰ ਐਕਸ ਫਾਈਵ ਹੁੰਦਾ ਸੀ ਜੀ, ਪੰਜ ਸੌ ਨੰਬਰ ਹੁੰਦਾ ਸੀ ਉਹ ਇਹਨਾਂ ਦੇ।
ਕੈਸੀਓ ਆਰ ਆਰ ਐਕਸ ਪੰਜ ਪੰਜ ਸੌ ਨੰਬਰ ਕੈਸੀਓ,
ਹਾਂਜੀ, ਇਹਨਾਂ ਦੇ ਕੋਲ ਹੁੰਦਾ ਸੀ
ਜਿਹਦੀ ਆਵਾਜ਼ ਬੜੀ ਦਮਦਾਰ ਹੁੰਦੀ ਸੀ, ਬਲੈਕ ਕਲਰ ਦਾ ਐਡਾ ਸਾਰਾ ਵੱਡਾ ਸਾਰਾ।
ਜੀ। ਹਾਂਜੀ ਹਾਂਜੀ, ਤੇ ਬਲੈਕ ਕਲਰ ਦਾ ਜੀ। ਉਹਨਾਂ ਉਦੋਂ ਇਹ ਜਾਂਦੇ ਸੀ। ਹਾਂ, ਹੁਣ ਵੀ ਹੁਣ ਰੈਸਲਾਂ ਇੱਥੇ ਕਰਵਾਉਂਦੇ ਸੀ, ਸਾਰਿਆਂ ਕੋਲੇ ਬੈਠਦੇ ਇਹ ਟੋਟਲੀ ਆਪ ਵੀ ਜੀ।
ਸ਼ਰਮਾ ਜੀ ਹੁਣ ਕੈਸੀਓ ਕੀਬੋਰਡ ਕੈਸੀਓ ਲਿਆ ਦਈਏ ਤੁਹਾਨੂੰ, ਵਜਾ ਦੋਗੇ? ਠੀਕ ਹੈ ਸ਼ਰਮਾ ਜੀ, ਬੈਠੋ ਸ਼ਰਮਾ ਜੀ, ਉੱਠ ਕੇ ਮਾੜਾ ਜਿਹਾ ਹੌਸਲਾ ਕਰੋ।
ਦਿਲ ਨਹੀਂ ਛੱਡਦੇ।
ਲਿਆ ਕਾਕੇ ਟੀ-ਸ਼ਰਟ ਜੀ ਹੈਗੀ ਗੱਡੀ 'ਚ ਕੱਢਤਾ,
ਤੇ ਸ਼ਰਟ ਟੀ ਸ਼ਰਟ ਵਾਧੂ ਕਿੰਨੇ ਕੁ
ਲਿਆਇਓ ਚੱਕ ਕੇ ਲਿਆਓ। ਆ ਮੋਢੇ ਠਰੇ ਪਏ ਆ ਨੇ।
ਪਾਉਂਦੇ ਨਹੀਂ ਜੀ।
ਸ਼ਰਮਾ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੇ ਸਿੰਗਰ ਦੇ ਨਾਲ ਤੁਸੀਂ ਕੀਬੋਰਡ ਵਜਾਉਂਦੇ ਸੀ?
ਉਹ ਸਾਰਾ ਹਾਂਜੀ, ਮੁਹੰਮਦ ਸਦੀਕ ਜੀ।
ਸਦੀਕ ਨਾਲ ਬੁਲਾਇਆ? ਮੁਹੰਮਦ ਸਦੀਕ ਜੀ ਨਾਲ ਔਰ ਮਨਮੋਹਨ ਔਰ ਦੂਜੇ ਕੀ ਆ, ਜਗਮੋਹਨ ਕੌਰ ਨਾਲ, ਕੇ ਦੀਪ ਤੇ ਮਾਨਕ ਸਾਹਿਬ ਤੇ ਆਪਣੇ ਸੰਧੀਲਾ,
ਹਾਂਜੀ। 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 ਹਾਂਜੀ।
ਜਸਵੰਤ ਸੰਧੀਲਾ ਜੀ।
ਹਾਂਜੀ।
ਜਸਵੰਤ ਸੰਧੀਲਾ ਜੀ, ਕੁਲਦੀਪ ਪਾਰਸ ਜੀ,
ਜੀ ਜੀ ਕੁਲਦੀਪ ਪਾਰਸ ਜੀ।
ਹਾਂਜੀ।
ਦਿਲਸ਼ਾਦ ਅਖਤਰ,
ਹਾਂਜੀ, ਦਫਾ।
ਪਰਮਿੰਦਰ ਸੰਧੂ, ਅੱਛਾ ਜਸਵਿੰਦਰ ਆਹ ਜਸਵਿੰਦਰ ਕੌਰ ਬਰਾੜ, ਸਾਰਿਆਂ ਨੇ ਵਜਾਇਆ।
ਹਾਂਜੀ। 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 ਹਾਂਜੀ।
ਤੇ ਫਿਰ ਤੁਸੀਂ ਆਪਣੇ ਜੀਵਨ 'ਚ ਕੋਈ ਜਮ੍ਹਾਂ ਪੂੰਜੀ ਨਹੀਂ ਰੱਖੀ ਇਕੱਠੀ ਕਰਕੇ?
ਜਾਂ ਪੂੰਜੀ ਗੱਲ ਪਤਾ ਜੀ ਕਿ ਬਦਲ ਕੇ ਇਸ ਤਰ੍ਹਾਂ ਕਿ ਕੋਈ ਹੈ ਘਰ ਘਰ ਦੇ ਹਾਲਾਤ ਤੋਂ ਤੋਂ ਘਰ ਦੇ ਖਤਮ ਕੋਈ।
ਹੈ? ਸ਼ਰਾਬ ਸ਼ਰੂਬ ਜ਼ਿਆਦਾ ਪੀਂਦੇ ਸੀ?
ਹਾਂਜੀ।
ਸ਼ਰਾਬ ਜ਼ਿਆਦਾ ਪੀਂਦੇ ਸੀ?
ਨਹੀਂ, ਉਹ ਪੀਂਦੇ ਪੀਂਦੇ ਨਹੀਂ ਸੀ।
ਜਦੋਂ ਅੰਦਰੰਗ ਹੋਇਆ ਉਦੋਂ ਪੀਤੀ ਹੋਈ ਸੀ ਜੀ?
ਨਹੀਂ ਨਹੀਂ ਜੀ, ਇਹ ਤਾਂ ਨਹੀਂ ਕੰਮ ਕਰਦੇ ਜੀ
ਸ਼ਰਾਬ ਪੀਂਦੇ ਸੀ ਜ਼ਿਆਦਾ? ਨਹੀਂ
ਮੈਂ ਤਾਂ ਨੇੜੇ ਵੀ ਨਹੀਂ ਜਾਂਦਾ ਜੀ ਇਹਨਾਂ ਚੀਜ਼ਾਂ ਤੋਂ, ਮੈਂ ਬਹੁਤ ਇਹ ਇਹ ਪੀਪਲ ਇਹਨਾਂ ਮੈਨੂੰ ਨਹੀਂ ਪਤਾ ਹੈਗਾ ਜੀ ਇਸ ਚੀਜ਼
ਨਹੀਂ, ਇਹ ਇਹਨਾਂ ਦੀ ਗੱਲ ਕਰਦੇ।
ਆਪਾਂ।
ਦਾ, ਠੀਕ ਹੈ ਜੀ।
ਹਾਂਜੀ, ਇਸ ਚੀਜ਼ ਦਾ ਨਹੀਂ।
ਮੈਂ ਤਾਂ ਨੇੜੇ ਵੀ ਨਹੀਂ ਜਾਂਦਾ ਜੀ।
ਸ਼- ਸ਼ਰਮਾ ਜੀ, ਤੁਸੀਂ ਆਪਣੇ ਜੀਵਨ ਦੇ ਵਿੱਚ ਏਡੇ ਏਡੇ ਵੱਡੇ ਸਟਾਰਾਂ ਦੇ ਨਾਲ ਕੰਮ ਕੀਤਾ, ਕਿੱਡੇ ਵਧੀਆ ਸੰਗੀਤਕਾਰ ਸੀ।
ਹਾਂਜੀ।
ਤੁਹਾਡੇ ਕੋਲ ਪੰਜ ਸੌ ਨੰਬਰ ਕੈਸੀਓ ਕੀਬੋਰਡ ਸੀ, ਜਿਹੜਾ ਮਤਲਬ ਕਿ ਬੜੀ ਵੱਡੀ ਗੱਲ ਸੀ ਉਸ ਟਾਈਮ।
ਹਾਂਜੀ।
ਗੁਣਵੇਂ ਚੁਣਵੇਂ ਲੱਖਾਂ ਲੋਕਾਂ ਦੇ ਵਿੱਚ ਨਹੀਂ, ਕਰੋੜਾਂ ਲੋਕਾਂ 'ਚ ਕੋਈ ਇੱਕ ਹੁੰਦਾ ਸੀ ਉਦੋਂ। ਤੇ ਤੁਸੀਂ ਅੱਜ ਕਿਸ ਹਾਲਾਤ ਦੇ ਵਿੱਚ ਰਹੇ ਹੋ, ਹੈ ਰਹੇ ਤੇ ਕੋਈ ਆਪਣਾ ਹੈ ਨਹੀਂ?
ਹਾਂਜੀ।
ਕੋਈ ਆਪਣਾ ਰਿਸ਼ਤੇਦਾਰ?
ਆਪਣਾ ਹੈਗਾ ਇੱਕ ਪਤਾ ਸਾਰੇ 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 ਬਾਰ ਬਸ।
ਭੈਣ ਭਰਾ ਕਿੰਨੇ ਸੀ ਤੁਸੀਂ?
ਭੈਣ ਭਰਾ ਪਿੰਡ ਭੈਣ ਭਰਾ ਦੀ ਇੱਕ ਭੈਣ ਸੀ।
ਹੂੰ।
ਆ ਭੈਣ ਸੀ, ਦੋ ਸੀ ਭੈਣਾਂ ਦੋ ਭੈਣਾਂ ਸੀ।
ਦੋ ਭੈਣਾਂ ਸੀ? ਭਰਾ ਕਿੰਨੇ ਸੀ?
ਹਾਂਜੀ।
ਭਰਾ
ਭਰਾ ਕੇ ਇਹ ਤੇ ਚਾਰ ਪਾ ਪਾ
ਚਾਰ ਭਰਾ ਸੀ?
ਹਾਂਜੀ, ਚਾਰ ਚਾਰ ਪਾ।
ਕਿੰਨੇ ਭਰਾ ਸੀ? ਚਾਰ ਭਰਾ ਸੀ।
ਹਾਂਜੀ।
ਕਿੱਥੇ ਨੇ ਹੁਣ ਉਹ?
ਉਹ ਸਾਰੇ ਅਤਰੇ ਫਰਕ
ਹੈਂ?
ਜਿਹੜੇ ਬਾਰੇ ਵਿਸਾਰ ਫਰਕ ਲੱਗ ਪਰ ਪਰ ਲੱਗ।
ਇੱਕ ਭਰਾ ਤੁਹਾਡਾ ਇੱਥੇ ਮੰਦਿਰ ਦੇ ਵਿੱਚ ਕਹਿੰਦੇ ਪਿਆ ਵਾ, ਉਹਦਾ ਕੀ ਨਾਂ ਜੀ?
ਹਾਂਜੀ।
ਮੈਨੂੰ ਨਾਂ ਦਾ ਨਹੀਂ।
ਉਹਦਾ ਕੀ ਨਾਮ ਆ ਜਿਹੜਾ ਮੰਦਿਰ 'ਚ ਰਹਿੰਦਾ ਇੱਥੇ?
ਅਸ਼ਵਨੀ ਜੀ,
ਅੱਛਾ,
ਅਸ਼ਵਨੀ।
ਅਸ਼ਵਨੀ ਕੁਮਾਰ।
ਹਾਂਜੀ।
ਤੇ ਤੁਹਾਡਾ ਨਾਮ ਪੂਰਾ ਕੀ ਆ?
ਮੇਰਾ ਨਾਮ ਰੇਸ਼ਮੀ ਕੌਰ।
ਰਮੇਸ਼ ਕੁਮਾਰ ਸ਼ਰਮਾ।
ਹਾਂਜੀ। ਹਾਂਜੀ, ਪਿੰਡ ਜਗਨਨਾਥ।
ਦੇਖੋ ਜੀ, ਸਮੇਂ ਨੇ ਕਿਸ ਕਰ ਤਰ੍ਹਾਂ ਕਰਵਟ ਲਈ। ਜਿਨ੍ਹਾਂ ਦਾ ਇੰਤਜ਼ਾਰ ਲੋਕ ਕਰਦੇ ਸੀ, ਅੱਜ ਉਹ ਬੈਠੇ ਆਪਣੀ ਮੌਤ ਦਾ ਇੰਤਜ਼ਾਰ ਕਰ ਰਹੇ। ਕਿਆ ਬਾਤਾਂ ਨੇ। ਇਨਸਾਨ ਕਿਹੜੇ ਹਾਲਾਤਾਂ ਦੇ ਵਿੱਚ ਆਪਣਾ ਜੀਵਨ ਕੱਟਦਾ, ਕਿੰਨਾ ਕੁਛ ਕਰਦਾ, ਪੈਸੇ ਇਕੱਠੇ ਕਰਦਾ, ਮੈਂ ਆਹ ਬਣਾ ਲਾਂ, ਮੈਂ ਉਹ ਬਣਾ ਲਾਂ, ਮੇਰੇ ਕੋਲ ਆਹ ਵੀ ਹੋਵੇ, ਮੇਰੇ ਕੋਲ ਉਹ ਵੀ ਹੋਵੇ। ਪਰ ਜਦੋਂ ਵਕਤ ਮੋੜ ਕੱਟਦਾ, ਅਗਲੇ ਮੋੜ ਤੇ ਸੁੰਨ ਸਾਂ, ਕੁਝ ਨਜ਼ਰ ਨਹੀਂ ਆਉਂਦਾ।
ਕੋਈ ਆਪਣਾ ਨਹੀਂ ਆਉਂਦਾ, ਕੋਈ ਨਜ਼ਰ ਬੇਲੀ, ਕੋਈ ਆਪਣਾ ਨਹੀਂ ਨਜ਼ਰ ਆਉਂਦਾ, ਕੋਈ ਖੂਨ ਦਾ ਰਿਸ਼ਤਾ। ਪਤਾ ਨਹੀਂ ਕਦੋਂ ਅਧਰੰਗ ਵਰਗਾ ਇੱਕ ਅਟੈਕ, ਜ਼ਿੰਦਗੀ ਜਿਹੜੀ ਸਵਰਗ ਵਰਗੀ ਸੀ ਉਹ ਨਰਕ ਵਰਗੀ ਬਣ ਜਾਵੇ। ਪਰ ਫਿਰ ਵੀ ਇੱਥੇ ਧੰਨਵਾਦ ਕਰਦੇ ਆ ਇਹਨਾਂ ਵੀਰਾਂ ਦਾ, ਕਿਉਂਕਿ ਜਿਹੜੇ ਸੰਗੀਤ ਨਾਲ ਜੁੜੇ ਹੁੰਦੀਆਂ ਰੂਹਾਂ ਮਨ ਮੈਂ ਅਕਸਰ ਦੇਖੀਆਂ। ਬਾਕੀ ਇਹ ਤਾਂ ਮਰਦਾਨੇ ਕੇ ਲਾਣੇ ਚੋਂ ਆ ਬਾਈ, ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬੜੀ ਕਿਰਪਾ ਤੇ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਆਗਮਨ ਪੁਰਬ ਦੇ ਉੱਤੇ ਅਸੀਂ ਇਹ ਸੇਵਾ ਲੈਣ ਆਏ ਆ ਇੱਥੋਂ ਵੀਰਾਂ ਹੋਣਾ ਤੋਂ, ਵੀਰ ਹੋਣਾ ਤੋਂ। ਤੇ ਇਹ ਮਰਦਾਨੇ ਕਿਆਂ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੁੰਦੀ ਆ, ਇਹ ਦਿਲ ਦੇ ਬੜੇ ਅਮੀਰ ਹੁੰਦੇ ਨੇ। ਇਹ ਲੋਕ ਦਿਲ ਦੇ ਸਾਫ਼ ਹੁੰਦੇ ਨੇ, ਕਿਸੇ ਦਾ ਦੁੱਖ ਕਿਸੇ ਦਾ ਦਰਦ ਨਹੀਂ ਸਹਿ ਪਾਉਂਦੇ। ਉਸੇ ਗੱਲ ਦੇ ਚੱਲਦਿਆਂ ਚਾਰ ਮਹੀਨਿਆਂ ਤੋਂ ਟੋਨੀ ਗਿੱਲ ਵੀਰ ਰਕੇਸ਼ ਕੁਮਾਰ ਸ਼ਰਮਾ ਜੀ ਨੂੰ ਸੰਭਾਲ ਰਿਹਾ।
ਜੀ ਜੀ
ਉਸੇ ਇੱਕ ਰਿਸ਼ਤੇ ਨੂੰ, ਉਸੇ ਇੱਕ ਗੁਰੂ ਦੱਸੇ ਰਾਹ ਤੇ ਉਹ ਮਰਦਾਨੇ ਜੀ ਦੇ ਦਿੱਤੇ ਹੋਏ ਉਸ ਵਿਰਾਸਤ ਨੂੰ ਲੈ ਕੇ ਆਪਣੀ ਸੇਵਾ ਨਿਭਾ ਰਹੇ ਸੀ। ਅੱਜ ਸਮਾਂ ਇਸ ਤਰ੍ਹਾਂ ਦਾ, ਆਪਦਾ ਧੀ ਪੁੱਤ, ਆਪਦਾ ਭੈਣ ਭਰਾ ਕੋਈ ਇਸ ਤਰ੍ਹਾਂ ਦੇ ਹਾਲਾਤ ਚਲੇ ਜਾਵੇ, ਬੰਦਾ ਉਹ ਤੋਂ ਵੀ ਖਹਿੜਾ ਛਡਾਉਣ ਲੱਗ ਜਾਂਦਾ। ਚਾਰ ਮਹੀਨਿਆਂ ਤੋਂ ਦਿਲ ਤੋਂ ਸੇਵਾ ਕਰ ਰਹੇ ਆ ਉਹਨਾਂ ਦੀ, ਉਹਨਾਂ ਨੂੰ ਨਵਾ ਧਵਾ ਰਹੇ ਆ, ਉਹਨਾਂ ਨੂੰ ਰੋਟੀ ਪਾਣੀ ਛਕਾ ਰਹੇ ਆ, ਉਹਨਾਂ ਨੂੰ ਦਵਾਈ ਦਾਰੂ ਜੋ ਕਰਾ ਸਕਦੇ ਸੀ ਉਹ ਵੀ ਸਾਨੂੰ ਵੀਡੀਓ ਭੇਜੀਆਂ। ਐ ਨਵਾਉਣਾ ਹਰ ਰੋਜ਼, ਹਰ ਰੋਜ਼ ਵਧੀਆ ਪ੍ਰਸ਼ਾਦਾ ਪਾਣੀ ਛਕਾਉਣਾ, ਨਹੀਂ ਤਾਂ ਚਾਰ ਮਹੀਨਿਆਂ ਤੋਂ ਅਧਰੰਗ ਹੋਇਆ ਹੋਵੇ ਬੰਦਾ ਖਤਮ ਹੋ ਜਾਂਦਾ। ਪਰ ਅੱਜ ਵੀ ਸ਼ਰਮਾ ਜੀ ਅਟੈਕ ਦੇ ਵਿੱਚ ਨੇ। ਠੀਕ ਆ, ਜਗ੍ਹਾ ਦੀ ਘਾਟ ਆ ਆਪਣੇ ਕੋਲੇ, ਆਪਦੇ ਕੋਲੇ ਵੀ ਘਰ ਦੇ ਵਿੱਚ ਜਗ੍ਹਾ ਹੈ ਨਹੀਂ ਇਹਨਾਂ ਕੋਲੇ, ਤੇ ਪਰ ਇੱਕ ਕਿਸੇ ਇਸ ਤਰ੍ਹਾਂ ਦੇ ਮੈਂਬਰ ਨੂੰ ਆਪਦੇ ਅੰਦਰ ਘਰੇ ਰੱਖ ਲੈਣਾ ਬੱਚਿਆਂ 'ਚ, ਵਾਈਫ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡੀ ਗੱਲ ਸੀ ਜਿਹੜੀ ਪਿਛਲੇ ਚਾਰ ਮਹੀਨਿਆਂ ਤੋਂ ਇਹ ਕਰ ਵੀ ਰਹੇ ਆ। WhatsApp ਦੇ ਉੱਪਰ ਜਿਹੜੀਆਂ ਵੀਡੀਓ ਆਈਆਂ ਹੁੰਦੀਆਂ, ਹੋਰ ਬਹੁਤ ਸਾਰੇ ਕੇਸ ਆਏ ਹੁੰਦੇ ਸੀ, ਚੈੱਕ ਕੀਤੇ ਤਾਂ ਇੱਥੇ ਧਰਮਕੋਟ ਦੇ ਕੋਲੇ ਹੀ ਸ਼ਰਮਾ ਜੀ ਦੀ ਵੀਡੀਓ ਸਾਡੇ ਕੋਲ ਆਈ ਹੋਈ ਸੀ। ਟੋਨੀ ਵੀਰ ਪਿਛਲੇ ਚਾਰ ਮਹੀਨਿਆਂ ਤੋਂ ਹੀ ਭੇਜ ਰਿਹਾ ਸੀ, ਪਰ ਜਦ ਪਰ ਦਾਣਾ ਪਾਣੀ ਹੈਗਾ ਉਦੋਂ ਹੀ ਹੋਣਾ। ਸਾਨੂੰ ਐ ਸੀ ਵੀ ਬਾਈ ਸਾਂਭੀ ਜਾਂਦਾ ਵਧੀਆ, ਨਵਾਉਣ ਧਵਾਉਣ ਦੀਆਂ ਫੋਟੋਆਂ ਵੀਡੀਓ ਪਾਉਂਦਾ ਹੁੰਦਾ ਸੀ ਬਾਈ, ਵੀ ਚੱਲ ਸ਼ਰੀ ਜਾਂਦਾ ਸ਼ਰਮਾ ਜੀ ਦਾ। ਪਰ ਅੱਜ ਸ਼ਰਮਾ ਜੀ ਦਾ ਆਟਾ ਉੱਥੇ ਗੁੰਨਿਆ ਪਿਆ ਸੀ, ਸ਼ਾਇਦ ਮਹਾਰਾਜ ਵੱਲੋਂ ਦਾਣਾ ਪਾਣੀ ਅੱਜ ਸ਼ਰਮਾ ਜੀ ਨੂੰ ਖਿੱਚ ਕੇ ਲੈ ਕੇ ਚੱਲਿਆ। ਤੇ ਇੱਥੋਂ ਇਸ ਨਹਿਰ ਦੇ ਪੁਲ ਤੋਂ ਅੱਜ ਸਾਨੂੰ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਤੇ ਇਹ ਸੇਵਾ ਮਿਲੀ ਆ। ਅਰਦਾਸ ਕਰਿਓ ਸੇਵਾ ਵੀ ਮਰਦਾਨੇ ਕਿਆਂ ਵੱਲੋਂ ਮਿਲੀ ਹੈ ਸਾਨੂੰ ਵੀ ਅਸੀਂ ਕਰ ਸਕੀਏ, ਅਸੀਂ ਇਹ ਸੇਵਾ ਨੂੰ ਨਿਭਾ ਸਕੀਏ, ਸੱਚੇ ਮਨ ਨਾਲ ਚੰਗੀ ਨੀਤ ਨਾਲ ਸੇਵਾ ਕਰ ਸਕੀਏ। ਸ਼ਰਮਾ ਜੀ ਦੀ ਆਉਣ ਵਾਲੀ ਜ਼ਿੰਦਗੀ ਮਾਣ ਤੇ ਸਤਿਕਾਰ ਭਰੀ ਤੇ ਤੰਦਰੁਸਤੀ ਭਰੀ ਬਤੀਤ ਹੋਵੇ, ਇਹ ਆਪਣੇ ਪੈਰਾਂ ਤੇ ਚੱਲ ਫਿਰ ਕੇ ਆਪਣਾ ਆਉਣ ਵਾਲਾ ਜੀਵਨ ਬਤੀਤ ਕਰ ਸਕਣ, ਇਹ ਅਰਦਾਸ ਕਰਿਓ ਸਾਰੇ ਯਾਰ।
waheguru ਜੀ ਕਾ ਖਾਲਸਾ,
ਖਾਲਸਾ, waheguru ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਤੁਰ ਪੈਂਦੇ ਮਾੜੇ ਮੋਟੇ ਕਿ ਨਹੀਂ ਫੜ ਕੇ
ਨਾ ਜੀ ਨਹੀਂ, ਫੜ ਕੇ ਤੁਰ ਪੈਂਦੇ ਆ ਜੀ ਉਵੇਂ, ਕੋਸ਼ਿਸ਼ ਨਹੀਂ ਨਾ ਕਰ।
ਚੱਕਿਓ, ਠਾਇਓ ਮਾੜਾ ਜਿਹਾ, ਕੰਬਲ ਵਿਛਾ ਤੋ, ਕੰਬਲ ਵਿਛਾ ਦੇ ਵੀਰੇ।
ਉੱਥੇ ਵਿਛਾਇਆ ਭੱਜ ਕੇ।
ਨਹੀਂ ਉੱਪਰ ਸਾਡੇ ਚੱਕ
ਚਲੋਗੇ ਨਹੀਂ? ਪਾ ਲਓ, ਵਿਛਾ ਲਓ ਜੀ ਕੰਬਲ, ਵਿਛਾ ਲਓ ਜੀ ਕੰਬਲ ਚੱਕ ਕੇ ਉੱਤੇ ਪਾ ਲੈਂਦੇ ਕੰਬਲ ਦੇ।
ਆਹ ਕੰਬਲ ਸਵਾਈ ਚੱਕ ਕੇ।
ਕਿਹੜੇ ਹਾਲਾਤਾਂ 'ਚ ਪਏ ਸੀ ਸ਼ਰਮਾ ਜੀ। ਇੱਕ ਅਸੀਂ ਬੇਨਤੀ ਕਰਦੇ ਹਾਂ, ਸ਼ਰਮਾ ਜੀ ਤਾਂ ਹੁਣ ਸਾਡੇ ਨਾਲ ਚੱਲੇ ਨੇ, ਸੰਗੀਤਕ ਦੁਨੀਆ ਵਾਲੇ ਉਹ ਵੀਰ ਭੈਣ ਜਿਨ੍ਹਾਂ ਦੇ ਨਾਲ ਸ਼ਰਮਾ ਜੀ ਨੇ ਕੰਮ ਕੀਤਾ ਹਨਾ, ਜੇ ਕੋਈ ਭੈਣ ਭਰਾ ਇਹਨਾਂ ਨੂੰ ਮਿਲਣਾ ਚਾਹੁੰਦਾ, ਜਾਣਦਾ, ਤਾਂ ਜ਼ਰੂਰ ਆ ਕੇ ਜਾਇਓ supneya da ghar, ਮਨੁੱਖਤਾ ਦੀ ਸੇਵਾ ਪਰਿਵਾਰ, ਕਿਉਂਕਿ ਜਿਹੜੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਇੰਨਾ ਲੰਬਾ ਸਮਾਂ ਕੰਮ ਕੀਤਾ, ਉਹਨਾਂ ਨੂੰ ਮਿਲ ਕੇ ਇਹਨੂੰ ਹੌਸਲਾ ਮਿਲੂ ਥੋੜ੍ਹਾ, ਇਹਨੂੰ ਵੀ ਆਪਣੇ ਜਿਉਣ ਦੀ ਜਿਹੜੀ ਦੁਬਾਰਾ ਇੱਕ ਵਜ੍ਹਾ ਮਿਲੂਗੀ। ਤੇ ਜੇ ਸੰਗੀਤ ਪਰਿਵਾਰ ਦੇ ਵਿੱਚੋਂ ਕੋਈ ਵੀ ਵੀਰ ਭੈਣ, ਕੋਈ ਸਿੰਗਰ ਵੀਰ, ਕੋਈ ਜਿਹੜਾ ਇਹਨਾਂ ਦੇ ਨਾਲ ਮਿਊਜ਼ੀਸ਼ੀਅਨ ਸੀ ਪੁਰਾਣਾ ਕੋਈ ਵੀਰ, ਉਹ ਕੋਈ ਗੀਤਕਾਰ ਜਿਹੜਾ ਇਹਨਾਂ ਨੂੰ ਜਾਣਦਾ, ਤਾਂ ਉਹ ਵੀ ਜ਼ਰੂਰ ਮਿਲ ਕੇ ਜਾਣ ਇਹਨੂੰ ਆ ਕੇ, ਤਾਂ ਜੋ ਸ਼ਰਮਾ ਜੀ ਨੂੰ ਇਸ ਟਾਈਮ ਤੁਹਾਡੇ ਸਾਥ ਦੀ, ਤੁਹਾਡੇ ਹੌਸਲੇ ਦੀ ਲੋੜ ਆ।